ਮਹਾਨ ਤੇਜਸਵੀ ਪੁਰਸ਼ ਮਹਾਂਪੁਰਖ ਬ੍ਰਹਮ ਗਿਆਨੀ ਸਿੱਖ ਨਿਮਰਤਾ ਸ਼ਾਂਤੀ ਦੇ ਪੁੰਜ ਭਾਈ ਸਾਹਿਬ ਭਾਈ ਤਾਰੂ ਸਿੰਘ ਸਾਹਿਬ ਜੀ ਦਾ ਸ਼ਹੀਦੀ ਪੁਰਬ ਹੈ। ਪੂਲੇ ਨਗਰ ਵਿੱਚ ਰਹਿਣ ਵਾਲੇ ਭਾਈ ਤਾਰੂ ਤਾਰੂ ਸਿੰਘ ਭਰ ਜਵਾਨੀ ਦੀ ਅਵਸਥਾ ਜਿਨ੍ਹਾਂ ਦੀ, ਆਪਣੀ ਮਾਤਾ ਤੇ ਭੈਣ ਦੇ ਨਾਲ ਘਰ ਦੇ ਵਿੱਚ ਵਸਦੇ ਨੇ, ਆਏ ਗਏ ਦੀ ਬੜੀ ਸੇਵਾ ਕਰਦੇ ਨੇ। ਰਾਹਗੀਰਾਂ ਨੂੰ ਲੰਗਰ ਛਕਾਉਣਾ, ਸਿੰਘਾਂ ਦੀ ਸੇਵਾ ਕਰਨੀ, ਦਿਨੇ ਹਲ ਵਾਹਣਾ। ਮਾਤਾ ਜੀ ਨੇ ਤੇ ਉਹਨਾਂ ਦੀ ਭੈਣ ਨੇ ਲੰਗਰ ਤਿਆਰ ਕਰਨਾ ਤੇ ਸ਼ਾਮ ਪੈਣੀ। ਭਾਈ ਤਾਰੂ ਸਿੰਘ ਜੀ ਲੰਗਰ ਲੈ ਕੇ ਜੰਗਲੀ ਇਲਾਕੇ ਵਿੱਚ ਜਾਂਦੇ ਨੇ ਜਿੱਥੇ ਸਿੰਘ ਰਹਿੰਦੇ ਸਨ, ਜਾ ਕੇ ਸਿੰਘਾਂ ਨੂੰ ਲੰਗਰ ਪਾਣੀ ਛਕਾਉਣਾ। ਇਹ ਸੇਵਾ ਉਹ ਨਿਭਾਉਂਦੇ ਨੇ, ਕਿਰਤ ਕਰਦੇ, ਬੰਦਗੀ ਕਰਦੇ। ਜਿਨ੍ਹਾਂ ਸਮਿਆਂ ਦੇ ਵਿੱਚ ਜ਼ਕਰੀਆ ਖਾਨ ਨੇ ਸਿੰਘਾਂ ਦੇ ਖਿਲਾਫ ਸਖਤ ਹੁਕਮ ਕੀਤੇ ਸਨ, ਜਿੱਥੇ ਕੋਈ ਸਿੰਘ ਮਿਲੇ ਉਹਦਾ ਕਤਲ ਕੀਤਾ ਜਾਵੇ। ਨਗਰਾਂ ਸ਼ਹਿਰਾਂ ਦੇ ਵਿੱਚ ਸਿੰਘਾਂ ਦੇ ਲਈ ਰਹਿਣਾ ਬੜਾ ਕਠਿਨ ਹੋ ਗਿਆ। ਅਰ ਮੁਖਬਰੀਏ ਕਰਨ ਵਾਲੇ ਲੋਕ ਨਗਰਾਂ ਦੇ ਚੌਧਰੀ ਸਰਕਾਰ ਦੇ ਮੁਖਬਰ ਬਣ ਕੇ ਸਿੰਘਾਂ ਦੀ ਮੁਖਬਰੀ ਕਰਦੇ ਨੇ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡੇ ਜੰਡਿਆਲੇ ਦੇ ਰਹਿਣ ਵਾਲੇ ਹਰਭਗਤ ਨਿਰੰਜਨੀਏ ਸਨ। ਰਹੀਮ ਬਖਸ਼ ਦੀ ਬੇਟੀ ਸਲਮਾ ਨੂੰ ਪੱਟੀ ਦਾ ਹਾਕਮ ਜਦੋਂ ਚੁੱਕ ਕੇ ਲੈ ਗਿਆ, ਇਹਦੀ ਪੁਕਾਰ ਕਿਸੇ ਨੇ ਨਹੀਂ ਸੁਣੀ ਤੇ ਰੋਂਦਾ ਹੋਇਆ ਚਲਦਾ ਚਲਦਾ ਇਹ ਰਾਤ ਭਾਈ ਤਾਰੂ ਸਿੰਘ ਦੇ ਘਰ ਰੁਕਿਆ। ਰੋਂਦੇ ਹੋਏ ਉਸ ਬਜ਼ੁਰਗ ਨੂੰ ਵੇਖ ਕਰਕੇ ਭਾਈ ਤਾਰੂ ਸਿੰਘ ਕਹਿਣ ਲੱਗੇ, ਬਜ਼ੁਰਗੋ ਕੀ ਹੋਇਆ? ਰਹੀਮ ਬਖਸ਼ ਨੇ ਆਪਣੀ ਸਾਰੀ ਵਿਥਿਆ ਦੱਸੀ ਹੈ ਕਿ ਪੱਟੀ ਦਾ ਜਿਹੜਾ ਹਾਕਮ ਹੈ ਮੇਰੀ ਬੇਟੀ ਨੂੰ ਚੁੱਕ ਕੇ ਲੈ ਗਿਆ ਤੇ ਹੁਣ ਮੇਰੀ ਪੁਕਾਰ ਕੋਈ ਨਹੀਂ ਸੁਣਦਾ। ਇਹ ਗੱਲ ਸੁਣ ਕੇ ਭਾਈ ਤਾਰੂ ਸਿੰਘ ਕਹਿੰਦੇ, ਬਜ਼ੁਰਗੋ ਚਿੰਤਾ ਕਰਨ ਦੀ ਲੋੜ ਨਹੀਂ, ਤੁਹਾਡੀ ਫਰਿਆਦ ਮੈਂ ਖਾਲਸੇ ਅੱਗੇ ਲੈ ਕੇ ਜਾਣਾ ਹਾਂ। ਰਾਤ ਹੋਈ, ਭਾਈ ਤਾਰੂ ਸਿੰਘ ਜੀ ਲੰਗਰ ਲੈ ਕੇ ਜਦੋਂ ਪੰਥ ਦੇ ਕੋਲ ਗਏ, ਸਿੰਘਾਂ ਕੋਲ ਗਏ ਤੇ ਜਾ ਕੇ ਉਸ ਬਜ਼ੁਰਗ ਰਹੀਮ ਬਖਸ਼ ਦੀ ਫਰਿਆਦ ਸਿੰਘਾਂ ਨੂੰ ਸੁਣਾਈ।
ਇਹ ਫਰਿਆਦ ਸੁਣਦਿਆਂ ਸਾਰ ਸਿੰਘਾਂ ਦਾ ਖੂਨ ਖੋਲ ਉੱਠਿਆ। ਸਿੰਘ ਕਹਿੰਦੇ ਲੰਗਰ ਬਾਅਦ ਵਿੱਚ ਛਕਾਂਗੇ, ਪਹਿਲਾਂ ਪੱਟੀ ਦੇ ਹਾਕਮ ਨੂੰ ਸੋਧਾ ਲਾ ਕੇ ਆਉਣਾ। ਸਿੰਘਾਂ ਨੇ ਲੰਗਰ ਨਹੀਂ ਛਕਿਆ। ਉਸੇ ਵਕਤ ਹੀ ਤਿਆਰ ਬਰ ਤਿਆਰ ਹੋ ਕਰਕੇ ਪਹਿਲਾਂ ਪੱਟੀ ਪਹੁੰਚੇ, ਉੱਥੋਂ ਦੇ ਹਾਕਮ ਨੂੰ ਸੋਧਾ ਲਾਇਆ ਤੇ ਰਹੀਮ ਬਖਸ਼ ਦੀ ਬੇਟੀ ਸਲਮਾ ਨੂੰ ਛੁਡਾ ਕੇ ਲੈ ਕੇ ਆਏ। ਇਸ ਗੱਲ ਦੀ ਭਿਣਕ ਜਿਹੜੀ ਸੀ ਉਹ ਜੰਡਿਆਲਾ ਦਾ ਜੰਡਿਆਲੇ ਦਾ ਰਹਿਣ ਵਾਲਾ ਜਿਹੜਾ ਮੁਖਬਰ ਹਰ ਭਗਤ ਨਿਰੰਜਨੀਆ, ਉਹਨੂੰ ਖਬਰ ਲੱਗ ਗਈ, ਪਤਾ ਭਿਣਕ ਲੱਗ ਪਈ ਵੀ ਪੂਲੇ ਨਗਰ ਵਿੱਚ ਤਾਰੂ ਸਿੰਘ ਰਹਿੰਦਾ ਜਿਹੜਾ ਸਿੰਘਾਂ ਦੀ ਸੇਵਾ ਕਰਦਾ ਆ। ਇਹਨੇ ਜਾ ਕੇ ਜ਼ਕਰੀਆ ਖਾਨ ਦੇ ਕੋਲ ਆਖਿਆ, ਜ਼ਕਰੀਆ ਖਾਨ ਤੂੰ ਕਹਿੰਦਾ ਵੀ ਮੈਂ ਸਿੰਘ ਮੁਕਾ ਦਿੱਤੇ ਨੇ, ਸਿੰਘ ਤਾਂ ਪਿੰਡਾਂ ਵਿੱਚ ਅੱਜ ਵੀ ਰਹਿ ਰਹੇ ਨੇ। ਜ਼ਕਰੀਆ ਖਾਨ ਕਹਿੰਦੇ ਵੀ ਕੌਣ ਹੈ ਇਹੋ ਜਿਹਾ? ਕਹਿੰਦੇ ਤਾਰੂ ਸਿੰਘ ਪੂਲੇ ਨਗਰ ਵਿੱਚ ਰਹਿੰਦਾ, ਆਏ ਗਏ ਦੀ ਬੜੀ ਸੇਵਾ ਕਰਦਾ, ਉਹਦੇ ਨਾਲ ਪ੍ਰੇਮ ਵੀ ਸਾਰੇ ਕਰਦੇ ਨੇ, ਔਰ ਉਹ ਸਰਕਾਰ ਦੇ ਜਿਹੜੇ ਬਾਗੀ ਸਿੰਘ ਨੇ ਉਹਨਾਂ ਦੀ ਬੜੀ ਸੇਵਾ ਕਰਦਾ ਹੈ। ਇਹ ਗੱਲ ਸੁਣ ਕੇ ਜ਼ਕਰੀਆ ਖਾਨ ਬੜੇ ਕ੍ਰੋਧ ਨਾਲ ਭਰ ਗਿਆ। ਉਸੇ ਵਕਤ ਹੁਕਮ ਦਿੱਤਾ ਥਾਣੇਦਾਰ ਮੋਮਨ ਖਾਨ ਨੂੰ, ਜਾਓ ਜਾ ਕੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਓ। ਭਾਈ ਤਾਰੂ ਸਿੰਘ ਜੀ ਦੀ ਗ੍ਰਿਫਤਾਰੀ ਹੋਈ। ਨਗਰ ਨਿਵਾਸੀ ਇਕੱਤਰ ਹੋ ਗਏ ਕਿਉਂਕਿ ਸਾਰੇ ਉਹਨਾਂ ਨਾਲ ਬੜੇ ਪ੍ਰੇਮ ਪ੍ਰੇਮ ਕਰਦੇ ਸਨ। ਭਾਈ ਤਾਰੂ ਸਿੰਘ ਜੀ ਕਹਿੰਦੇ ਵੀ ਅੱਜ ਤੁਸੀਂ ਆ ਪੰਜ ਸੱਤ ਸਿਪਾਹੀਆਂ ਨੂੰ ਮਾਰ ਕੇ ਮੈਨੂੰ ਛੁਡਾ ਲਓਗੇ ਤੇ ਕੱਲ ਨੂੰ ਜ਼ਕਰੀਆ ਖਾਨ ਫੌਜ ਭੇਜ ਦੇਵੇਗਾ, ਫਿਰ ਕੀ ਕਰੋਗੇ? ਫਿਰ ਕਿੰਨਾ ਭਾਰੀ ਨੁਕਸਾਨ ਹੋਵੇਗਾ। ਇਸ ਵਾਸਤੇ ਮੈਨੂੰ ਜਾ ਲੈਣ ਦਿਓ। ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਗਿਆ। ਭਾਈ ਰਤਨ ਸਿੰਘ ਭੰਗੂ ਇੱਕ ਬਚਨ ਲਿਖਦੇ ਨੇ ਜੋ ਭਾਈ ਮਹਿਤਾਬ ਸਿੰਘ ਦੇ ਪੋਤਰੇ ਨੇ, ਜਿਨ੍ਹਾਂ ਨੇ ਭਾਈ ਸੁੱਖਾ ਸਿੰਘ ਨਾਲ ਮਿਲ ਕੇ ਪਾਪੀ ਮੱਸੇ ਰੰਗੜ ਦਾ ਸਿਰ ਹਰਮੰਦਰ ਸਾਹਿਬ ਵੱਢਿਆ ਸੀ, ਜੋ ਬੇਅਦਬੀ ਕਰਨ ਆਇਆ ਸੀ। ਭਾਈ ਮਹਿਤਾਬ ਸਿੰਘ ਦਾ ਪ੍ਰੇਮ ਬੜਾ ਸੀ ਭਾਈ ਤਾਰੂ ਸਿੰਘ ਨਾਲ, ਤੇ ਉਹਨਾਂ ਨੂੰ ਪਤਾ ਲੱਗ ਗਿਆ ਭਾਈ ਮਹਿਤਾਬ ਸਿੰਘ ਨੂੰ ਵੀ ਭਾਈ ਤਾਰੂ ਸਿੰਘ ਦੀ ਗ੍ਰਿਫਤਾਰੀ ਹੋ ਗਈ ਹੈ। ਤੇ ਜਾ ਕੇ ਸਿੰਘਾਂ ਨੂੰ ਕਹਿਣ ਲੱਗੇ, ਸਿੰਘੋ ਆਪਾਂ ਜੰਗਲ ਬੇਲਿਆਂ ਵਿੱਚ ਤੁਰੇ ਫਿਰਦੇ ਆਂ, ਵੇਖੋ ਮਹਾਨ ਤੇਜਸਵੀ ਭਾਈ ਤਾਰੂ ਸਿੰਘ ਦੀ ਗ੍ਰਿਫਤਾਰੀ ਹੋ ਗਈ ਹੈ ਤੇ ਮੇਰਾ ਜੀ ਕਰਦਾ ਹੁਣ ਮੈਂ ਵੀ ਚਲਾ ਜਾਵਾਂ। ਜਿਹੜੇ ਭਾਈ ਮਹਿਤਾਬ ਸਿੰਘ ਸਨ ਸ਼ਸਤਰ ਲੈ ਕੇ ਅੱਗੇ ਵਧੇ ਤੇ ਤੁਰਕਾਂ ਦੀ ਫੌਜ ਨਾਲ ਲੜੇ, ਆਪੇ ਹੀ ਗ੍ਰਿਫਤਾਰੀ ਦੇ ਦਿੱਤੀ। ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਗਿਆ।
ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਤੋਂ ਪਹਿਲਾਂ ਜਿਸ ਦਿਨ ਉਹਨਾਂ ਦਾ ਖੋਪਰ ਲਾਹਿਆ, ਇੱਕ ਦਿਨ ਪਹਿਲਾਂ ਭਾਈ ਮਹਿਤਾਬ ਸਿੰਘ ਜੀ ਨੂੰ ਚਰਖੜੀ ਉੱਪਰ ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਭਾਈ ਮਹਿਤਾਬ ਸਿੰਘ ਜੀ ਭਾਈ ਤਾਰੂ ਸਿੰਘ ਨੂੰ ਕਹਿੰਦੇ ਸਨ ਕਹਿੰਦੇ ਸਨ ਕਿ ਆਪਾਂ ਮਿੱਤਰ ਹਾਂ, ਜਿਸ ਦਿਨ ਜਾਵਾਂਗੇ ਇਕੱਠੇ ਹੀ ਸ਼ਹਾਦਤ ਦਾ ਜਾਮ ਪੀਆਂਗੇ। ਭਾਈ ਮਹਿਤਾਬ ਸਿੰਘ ਜੀ ਦੀ ਸ਼ਹਾਦਤ ਹੋਈ, ਚਰਖੜੀ ਉੱਪਰ ਚਾੜ੍ਹਿਆ ਗਿਆ ਉਹਨਾਂ ਨੂੰ, ਤੁੰਬਾਂ ਤੁੰਬਾਂ ਕਰਕੇ ਉਹਨਾਂ ਦਾ ਤਨ ਉਡਾ ਦਿੱਤਾ ਜ਼ਕਰੀਆ ਖਾਨ ਨੇ। ਭਾਈ ਤਾਰੂ ਸਿੰਘ ਨੂੰ ਜਦੋਂ ਕਚਹਿਰੀ ਵਿੱਚ ਪੇਸ਼ ਕੀਤਾ ਗਿਆ, ਜ਼ਕਰੀਆ ਖਾਨ ਕਹਿਣ ਲੱਗਾ, ਤੂੰ ਸਰਕਾਰ ਦਾ ਬਾਗੀ ਹੈ ਤੇ ਜਿਹੜੇ ਸਿੰਘ ਸਰਕਾਰ ਦੇ ਬਾਗੀ ਨੇ ਉਹਨਾਂ ਦੀ ਸੇਵਾ ਕਰਦਾ। ਭਾਈ ਸਾਹਿਬ ਕਹਿੰਦੇ, ਮੇਰਾ ਧਰਮ ਹੈ, ਲੋੜਵੰਦ ਦੀ ਸੇਵਾ ਕਰਨੀ ਮੇਰਾ ਧਰਮ ਹੈ, ਪੰਥ ਦੀ ਸੇਵਾ ਕਰਨੀ ਮੇਰਾ ਧਰਮ ਹੈ, ਔਰ ਮੈਂ ਉਸ ਪੰਥ ਦੀ ਸੇਵਾ ਕਰਦਾ ਜੋ ਸਰਕਾਰ ਦੇ ਖਿਲਾਫ ਲੜ ਰਹੇ ਨੇ, ਉਸ ਸਰਕਾਰ ਦੇ ਖਿਲਾਫ ਲੜ ਰਹੇ ਨੇ ਜਿਹੜੇ ਜ਼ਾਲਮੀ ਨੇ, ਜਿਨ੍ਹਾਂ ਦਾ ਕੰਮ ਜ਼ੁਲਮ ਕਰਨਾ ਹੈ। ਜ਼ਕਰੀਆ ਖਾਨ ਕਹਿੰਦਾ ਵੀ ਫਿਰ ਤੇਰੇ ਪਾਸ ਦੋ ਹੀ ਰਸਤੇ ਨੇ, ਜਾਂ ਤਾਂ ਇਸਲਾਮ ਕਬੂਲ ਕਰ ਲੈ ਤੇ ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾ। ਭਾਈ ਸਾਹਿਬ ਜੀ ਕਹਿੰਦੇ, ਮੈਨੂੰ ਇਸਲਾਮ ਕਬੂਲ ਨਹੀਂ, ਮੈਂ ਆਪਣਾ ਧਰਮ ਕਦੇ ਨਹੀਂ ਤਿਆਗਾਂਗਾ, ਮੇਰਾ ਗੁਰੂ ਕਿਰਪਾ ਕਰੇ ਮੇਰੀ ਸਿੱਖੀ ਕੇਸਾਂ ਤੇ ਸਵਾਸਾਂ ਸੰਗ ਨਿਭ ਜਾਏ। ਭਾਈ ਰਤਨ ਸਿੰਘ ਭੰਗੂ ਲਿਖਦੇ ਨੇ, ਇਹ ਗੱਲ ਸੁਣ ਕੇ ਜ਼ਕਰੀਆ ਖਾਨ ਨੂੰ ਕ੍ਰੋਧ ਆ ਗਿਆ। ਆਖਣ ਲੱਗਾ, ਜਿਸ ਸਿੱਖੀ ਦੀ ਗੱਲ ਕਰਦਾ ਨਾ ਕਿ ਕੇਸਾਂ ਤੇ ਸਵਾਸਾਂ ਨਾਲ ਨਿਭ ਜਾਏ, ਮੈਂ ਜੁੱਤੀ ਮਾਰ ਕੇ ਤੇਰੇ ਸਿਰ ਦੇ ਕੇਸ ਸਾਰੇ ਉਡਾ ਦਿਆਂਗਾ। ਇਹ ਗੱਲ ਸੁਣ ਕੇ ਭਾਈ ਤਾਰੂ ਸਿੰਘ ਰੋਹ ਦੇ ਵਿੱਚ ਆ ਗਏ। ਆਖਣ ਲੱਗੇ, ਜ਼ਕਰੀਆ ਖਾਨ, ਕੇਸ ਗੁਰੂ ਦੀ ਮੋਹਰ ਹੈ, ਜਿਨ੍ਹਾਂ ਕੇਸਾਂ ਦੀ ਬਾਬਤ ਤੂੰ ਅਜਿਹੇ ਭੱਦੇ ਸ਼ਬਦ ਵਰਤੇ ਨੇ, ਯਾਦ ਰੱਖੀ ਤੈਨੂੰ ਵੀ ਜੁੱਤੀ ਦੇ ਮੂਹਰੇ ਲਾ ਕੇ ਲੈ ਕੇ ਜਾਵਾਂਗਾ। ਮੈਂ ਵੀ ਫਿਰ ਏਦਾਂ ਨਹੀਂ ਜਾਂਦਾ, ਮੈਂ ਵੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਸਿੰਘ ਹਾਂ। ਜ਼ਕਰੀਆ ਖਾਨ ਨੇ ਹੁਕਮ ਦਿੱਤਾ ਵੀ ਇਹਨੂੰ ਆਪਣੇ ਕੇਸਾਂ ਤੇ ਬੜਾ ਮਾਣ ਹੈ। ਹੁਣ ਬਚਨ ਆਉਂਦਾ ਜੀ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਇਹਦਾ ਭਾਵ ਕੀ ਹੈ? ਜਿਵੇਂ ਸਰੀਰ ਸਵਾਸ ਨਾਲ ਨਿਭਦਾ, ਸਿੱਖੀ ਕੇਸਾਂ ਨਾਲ ਨਿਭਦੀ ਹੈ। ਆਪਾਂ ਰੋਜ਼ ਅਰਦਾਸ ਕਰਕੇ ਜਿੱਥੇ ਨਾਮ ਦਾ ਦਾਨ ਮੰਗਦੇ ਆ ਨਾ, ਉਥੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਕੇਸਾਂ ਦਾ ਦਾਨ ਵੀ ਮੰਗਦੇ ਆ। ਮਹਾਰਾਜ ਕਿਰਪਾ ਕਰਕੇ ਸਿੱਖਾਂ ਨੂੰ ਕੇਸ ਦਾਨ ਬਖਸ਼ੋ। ਨਾਮ ਦਾ ਦਾਨ ਤਾਂ ਮੰਗਦੇ ਆ, ਕੇਸਾਂ ਦਾ ਦਾਨ ਵੀ ਮੰਗਦੇ ਆ। ਸਿੱਖੀ ਕੇਸਾਂ ਨਾਲ ਨਿਭਦੀ ਹੈ, ਸਰੀਰ ਸਵਾਸ ਨਾਲ ਨਿਭਦਾ ਹੈ। ਤੇ ਗੁਰਸਿੱਖਾਂ ਨੇ ਆਪਣੇ ਆਖਰੀ ਸਵਾਸ ਤੱਕ ਸਿੱਖੀ ਨੂੰ ਕੇਸਾਂ ਦੇ ਸਹਿਤ ਜਿਹੜਾ ਕਮਾਇਆ।
ਭਾਈ ਤਾਰੂ ਸਿੰਘ ਜੀ ਕਹਿੰਦੇ, ਕੋਈ ਨਹੀਂ ਜ਼ਕਰੀਆ ਖਾਨ, ਤੈਨੂੰ ਵੀ ਜੁੱਤੀ ਮੂਹਰੇ ਲਾ ਕੇ ਲੈ ਕੇ ਜਾਵਾਂਗਾ। ਜ਼ਕਰੀਆ ਖਾਨ ਕਹਿੰਦਾ, ਇਹਨੂੰ ਬੜਾ ਮਾਣ ਆਪਣੇ ਕੇਸਾਂ ਤੇ, ਇਹਦੇ ਕੇਸ ਕੱਟ ਦਿਓ, ਕੇਸ ਕਤਲ ਕਰ ਦਿਓ। ਭਾਈ ਤਾਰੂ ਸਿੰਘ ਦੇ ਜਦੋਂ ਕੇਸ ਕਤਲ ਕਰਨ ਲੱਗੇ ਤੇ ਕੇਸ ਉਹਨਾਂ ਦੇ ਤਾਰਾਂ ਬਣ ਗਈਆਂ। ਭਾਈ ਰਤਨ ਸਿੰਘ ਭੰਗੂ, ਜੋ ਭਾਈ ਮਹਿਤਾਬ ਸਿੰਘ ਦੇ ਪੋਤਰੇ ਨੇ, ਉਹਨਾਂ ਨੇ ਇਹ ਸਾਰਾ ਹਾਲ ਅੱਖੀਂ ਡਿੱਠਾ, ਕਿਉਂਕਿ ਉਹਨਾਂ ਦੇ ਦਾਦਾ ਭਾਈ ਮਹਿਤਾਬ ਸਿੰਘ ਜੀ ਭਾਈ ਤਾਰੂ ਸਿੰਘ ਨਾਲ ਸ਼ਹੀਦ ਹੋਏ ਸਨ। ਇਹ ਘਟਨਾ ਉਹਨਾਂ ਦੀ ਅੱਖੀਂ ਵੇਖੀ ਘਟਨਾ ਹੈ। ਭਾਈ ਰਤਨ ਸਿੰਘ ਜੀ ਕਹਿੰਦੇ ਕਿ ਭਾਈ ਤਾਰੂ ਸਿੰਘ ਦੇ ਕੇਸ ਤਾਰਾਂ ਬਣ ਗਏ, ਕੈਂਚੀ ਉਹਨਾਂ ਦੀ ਚੱਲ ਨਾ ਸਕੀ। ਤੇ ਜ਼ਕਰੀਆ ਖਾਨ ਕਹਿੰਦਾ, ਫਿਰ ਇਸ ਤਰ੍ਹਾਂ ਕਰੋ, ਇਹਦਾ ਖੋਪਰ ਲਾਹ ਦਿਓ, ਇਹੋ ਜਿਹੀ ਮਿਸਾਲ ਇਹਨੂੰ ਦਿਓ ਕਿ ਜਿਹੋ ਜਿਹੀ ਮਿਸਾਲ ਦੁਨੀਆ ਵਿੱਚ ਕੋਈ ਹੋਰ ਨਾ ਮਿਲੇ। ਜੇ ਇਹਨੂੰ ਮਾਣ ਹੈ ਨਾ ਆਪਣੇ ਕੇਸਾਂ ਤੇ, ਤੇ ਕੇਸ ਨਹੀਂ ਤੇ ਫਿਰ ਖੋਪਰ ਲਾਹ ਦਿਓ। ਮੋਚੀ ਨੂੰ ਸੱਦਿਆ, ਉਹਨੇ ਰੰਬੀ ਲਿਆ ਕੇ ਪਹਿਲਾਂ ਪਿਛਲੇ ਪਾਸਿਓਂ ਦੀ ਗਿੱਚੀ ਤੇ ਰੱਖ ਕੇ ਮਾਰੀ। ਨਖਾਸ ਚੌਂਕ ਲਾਹੌਰ ਦੇ ਵਿੱਚ ਬਿਠਾਇਆ ਭਾਈ ਸਾਹਿਬ ਨੂੰ, ਲੋਕ ਇਕੱਠੇ ਕੀਤੇ। ਪਿਛਲੇ ਪਾਸਿਓਂ ਦੀ ਖੋਪਰ ਲਾਹਣਾ ਸ਼ੁਰੂ ਕੀਤਾ। ਭਾਈ ਸਾਹਿਬ ਜੀ ਕਹਿੰਦੇ ਪਿਛਲੇ ਪਾਸਿਓਂ ਦੀ ਰੱਖ ਕੇ ਨਾ ਰੰਬੀ ਤੇ ਠੋਕਰ ਮਾਰਦਾ, ਫਿਰ ਆ ਕੰਨ ਦੇ ਕੋਲ ਲਿਆ ਕੇ ਠੋਕਰ ਮਾਰਦਾ, ਫਿਰ ਮੱਥੇ ਕੋਲ ਲਿਆ ਕੇ ਇਦਾਂ ਥਾਂ ਥਾਂ ਤੇ ਰੱਖ ਰੱਖ ਕੇ ਨਾ ਰੰਬੀ ਉਹਨੇ ਤੇ ਭਾਈ ਤਾਰੂ ਸਿੰਘ ਦਾ ਖੋਪਰ ਜਿਹੜਾ ਸੀ ਸਿਰ ਦੇ ਨਾਲੋਂ ਵੱਖਰਾ ਕਰ ਦਿੱਤਾ। ਤੇ ਭਾਈ ਤਾਰੂ ਸਿੰਘ ਨੇ ਸ਼ੁਕਰਾਨਾ ਕੀਤਾ, ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰ ਹੈ, ਤੁਹਾਡੇ ਸਿੱਖ ਦੀ ਸਿੱਖੀ ਕੇਸਾਂ ਦੇ ਸਹਿਤ ਨਿਭ ਗਈ ਹੈ ਮਹਾਰਾਜ। ਜ਼ਕਰੀਆ ਖਾਨ ਨੇ ਆਖਿਆ ਵੀ ਇਦਾਂ ਕਰੋ, ਇਹਨੂੰ ਜਾ ਕੇ ਨਾ ਬਾਹਰ ਸੁੰਨੀ ਥਾਂ ਤੇ ਸੁੱਟ ਆਓ। ਭਾਈ ਤਾਰੂ ਸਿੰਘ ਜੀ ਨੂੰ ਉੱਥੋਂ ਚੁੱਕਿਆ ਇਹਨਾਂ ਨੇ। ਇਹ ਤਾਂ ਸੋਚਦਾ ਸੀ ਵੀ ਸ਼ਾਇਦ ਹੁਣ ਸਰੀਰ ਛੱਡ ਜਾਏਗਾ। ਜਾ ਕੇ ਜਦੋਂ ਸੁੰਨੀ ਥਾਂ ਤੇ ਜਾ ਕੇ ਸ਼ਹਿਰ ਤੋਂ ਬਾਹਰ ਸੁੱਟਿਆ, ਉਥੋਂ ਫਿਰ ਗੁਰੂ ਕੇ ਸਿੱਖ ਲੈ ਗਏ, ਰਾਮਗੜੀਆ ਧਰਮਸ਼ਾਲਾ ਸੀ, ਉੱਥੇ ਰੱਖ ਕੇ ਉਹਨਾਂ ਨੇ ਸੇਵਾ ਕੀਤੀ ਭਾਈ ਸਾਹਿਬ ਜੀ ਦੀ। ਅਗਲਾ ਦਿਨ ਹੋਇਆ ਤੇ ਜ਼ਕਰੀਆ ਖਾਨ ਦੀ ਸਿਹਤ ਢਿੱਲੀ ਹੋ ਗਈ, ਕਚਹਿਰੀ 'ਚ ਨਹੀਂ ਆਇਆ। ਤੇ ਸ਼ਾਮ ਨੂੰ ਪਤਾ ਲੱਗਿਆ ਵੀ ਉਹਨੂੰ ਬੰਨ ਪੈ ਗਿਆ, ਪਿਸ਼ਾਬ ਆਉਣਾ ਬੰਦ ਹੋ ਗਿਆ। ਬੜੇ ਹਕੀਮ ਜਿਹੜੇ ਉਹ ਸੱਦੇ, ਵੈਦ ਸੱਦੇ, ਇਲਾਜ ਕਰਨ ਲੱਗੇ, ਪਰ ਜ਼ਕਰੀਆ ਖਾਨ ਨੂੰ ਆਰਾਮ ਨਾ ਆਵੇ। ਉਹਦੀ ਜਿਹੜੀ ਬੇਗਮ ਸੀ ਨਾ, ਉਸ ਬੇਗਮ ਨੇ ਇੱਕ ਸ਼ਬਦ ਆਖਿਆ ਜ਼ਕਰੀਆ ਖਾਨ ਨੂੰ ਕਿ ਜਦੋਂ ਤੁਹਾਨੂੰ ਪਤਾ ਲੱਗ ਗਿਆ ਸੀ ਕਿ ਭਾਈ ਤਾਰੂ ਸਿੰਘ ਦੇ ਕੇਸ ਕੈਂਚੀ ਨਾਲ ਨਹੀਂ ਕੱਟੇ ਗਏ, ਤੇ ਤੁਹਾਨੂੰ ਸਮਝ ਲੈਣਾ ਚਾਹੀਦਾ ਸੀ ਕਿ ਉਹ ਕੋਈ ਬੰਦਗੀ ਵਾਲੀ ਰੂਹ ਹੈ, ਪਰ ਉਹਦੇ ਬਾਵਜੂਦ ਤੁਸੀਂ ਉਹਨਾਂ ਦਾ ਖੋਪਰ ਉਤਾਰਿਆ, ਤਾਂ ਉਹਦੀ ਸਜ਼ਾ ਆ ਤੁਹਾਨੂੰ ਪ੍ਰਾਪਤ ਹੋ ਰਹੀ ਹੈ। ਜ਼ਕਰੀਆ ਖਾਨ ਨੂੰ ਬੰਨ ਪੈ ਗਿਆ, ਚੀਕਾਂ ਮਾਰਦਾ, ਕੁਰਲਾਉਂਦਾ ਹੈ।
ਇੱਕ ਬ੍ਰਹਮ ਗਿਆਨੀ ਸਿੱਖ ਦਾ ਖੋਪਰ ਲਾਹ ਕੇ ਇੱਕ ਦੁਸ਼ਟ ਸ਼ਾਂਤੀ ਨਾਲ ਕਿਵੇਂ ਬਹਿ ਸਕਦਾ ਸੀ, ਜਿਹਨੇ ਹਜ਼ਾਰਾਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ ਸਨ, ਇਹਨੇ ਵੱਡੇ ਵੱਡੇ ਗੰਜ ਬਣਾ ਦਿੱਤੇ ਸਨ ਲਾਹੌਰ ਵਿੱਚ ਸਿੰਘਾਂ ਦੇ ਸਿਰਾਂ ਦੇ, ਤੇ ਆਪ ਸ਼ਾਂਤੀ ਨਾਲ ਕਿਵੇਂ ਬਹਿ ਸਕਦਾ ਸੀ? ਅਖੀਰ ਫਿਰ ਜਦੋਂ ਇਹਨੂੰ ਥੋੜਾ ਜਿਹਾ ਇਲਮ ਹੋਇਆ ਕਿ ਇਹ ਮੇਰੇ ਪਾਸੋਂ ਗਲਤੀ ਹੋਈ ਹੈ, ਮੈਂ ਇੱਕ ਬ੍ਰਹਮ ਗਿਆਨੀ ਸਿੱਖ ਦੇ ਉੱਪਰ ਇਹ ਜ਼ੁਲਮ ਕੀਤਾ ਹੈ, ਇਹਨੇ ਫਿਰ ਭਾਈ ਸੁਬੇਗ ਸਿੰਘ ਨੂੰ ਸੱਦਿਆ ਜੋ ਇਹਨਾਂ ਦੀ ਨੌਕਰੀ ਕਰਦੇ ਸਨ ਲਾਹੌਰ ਦਰਬਾਰ ਵਿੱਚ। ਹੱਥ ਜੋੜ ਕੇ ਕਹਿੰਦਾ, ਮੈਨੂੰ ਭਾਈ ਤਾਰੂ ਸਿੰਘ ਕੋਲੋਂ ਮਾਫੀ ਲੈ ਦਿਓ, ਮੈਨੂੰ ਖਿਮਾ ਕਰਾ ਦਿਓ, ਮੇਰੇ ਕੋਲੋਂ ਗਲਤੀ ਹੋ ਗਈ ਹੈ। ਭਾਈ ਸੁਬੇਗ ਸਿੰਘ ਕਹਿਣ ਲੱਗੇ ਵੀ ਮੈਂ ਸਿਫਾਰਿਸ਼ ਨਹੀਂ ਪਾ ਸਕਦਾ, ਪਰ ਤੇਰੀ ਕਹਿਣੀ ਜਾ ਕੇ ਕਹਿ ਸਕਦਾ ਹਾਂ, ਸਿਫਾਰਿਸ਼ ਨਹੀਂ ਪੈਣੀ। ਮੈਂ ਸਿਫਾਰਿਸ਼ ਪਾਵਾਂਗਾ ਤੇ ਮੈਂ ਦੋਸ਼ੀ ਹਾਂ ਨਾ ਤੇਰਾ, ਪਤਾ ਨਹੀਂ ਕਿੰਨੇ ਕੁ ਸਿੰਘਾਂ ਦਾ ਤੂੰ ਕਤਲ ਕੀਤਾ ਹੈ, ਮੈਂ ਤੇਰੀ ਸਿਫਾਰਿਸ਼ ਕਿਉਂ ਕਰਾਂ? ਹਾਂ, ਪਰ ਤੇਰੀ ਕਹਿਣੀ ਜ਼ਰੂਰ ਕਹਿ ਸਕਦਾ ਹਾਂ। ਤੂੰ ਸਿੰਘ ਦੇ ਅੱਗੇ ਬੇਨਤੀ ਕਰ ਰਹੇ ਹੈ। ਤਾਂ ਭਾਈ ਸੁਬੇਗ ਸਿੰਘ ਚੱਲ ਕੇ ਗਏ ਭਾਈ ਤਾਰੂ ਸਿੰਘ ਕੋਲ ਤੇ ਜਾ ਕੇ ਨਮਸਕਾਰ ਕੀਤੀ, ਹੱਥ ਜੋੜ ਕੇ ਕਹਿਣ ਲੱਗੇ, ਇੱਕ ਬੇਨਤੀ ਲੈ ਕੇ ਆਇਆ ਕਿ ਜ਼ਕਰੀਆ ਖਾਨ ਤੁਹਾਡੇ ਚਰਨਾਂ ਵਿੱਚ ਮਾਫੀ ਮੰਗਦਾ। ਤੇ ਭਾਈ ਤਾਰੂ ਸਿੰਘ ਜੀ ਕਹਿਣ ਲੱਗੇ ਵੀ ਜੇ ਤਾਂ ਉਸ ਦੁਸ਼ਟ ਦੀ ਸਿਫਾਰਿਸ਼ ਲੈ ਕੇ ਆਏ ਹੋ ਨਾ, ਫਿਰ ਨਹੀਂ ਪ੍ਰਵਾਨ। ਭਾਈ ਸੁਬੇਗ ਸਿਆਂ, ਜੇ ਕਿਸੇ ਪੰਥ ਦੇ ਸਿੰਘ ਦਾ ਕੋਈ ਕਾਰਜ ਹੁੰਦਾ ਜਾਂ ਮੇਰੇ ਪੰਥ ਦਾ ਕੋਈ ਕਾਰਜ ਹੁੰਦਾ ਤੇ ਉਸੇ ਵਕਤ ਮੈਂ ਉਹ ਕਾਰਜ ਕਰ ਦਿੰਦਾ ਤੇ ਤੁਹਾਡੇ ਇੱਕ ਇੱਕ ਕਦਮ ਦੇ ਉੱਪਰ ਮੈਂ ਸਜਦਾ ਕਰਦਾ ਜੇ ਪੰਥ ਦੇ ਕਾਰਜ ਲਈ ਤੁਸੀਂ ਚੱਲ ਕੇ ਆਉਂਦੇ। ਪਰ ਉਸ ਦੁਸ਼ਟ ਦੀ ਸਿਫਾਰਿਸ਼ ਪਾਉਣ ਆਇਓ। ਭਾਈ ਸੁਬੇਗ ਸਿੰਘ ਜੀ ਕਹਿੰਦੇ ਭਾਈ ਤਾਰੂ ਸਿੰਘ ਜੀ ਨੂੰ, ਨਹੀਂ, ਮੈਂ ਸਿਫਾਰਿਸ਼ ਲੈ ਕੇ ਨਹੀਂ ਆਇਆ, ਮੈਂ ਓਨੀ ਕੁ ਗੱਲ ਕਹੀ ਹੈ ਜਿਤਨੀ ਕੁ ਜ਼ਕਰੀਆ ਖਾਨ ਨੇ ਕਹੀ ਹੈ। ਮੈਂ ਇਹ ਨਹੀਂ ਕਹਿੰਦਾ ਉਹਨੂੰ ਮਾਫ ਕਰ ਦਿਓ, ਪਰ ਉਹ ਬੇਨਤੀ ਕਰਦਾ ਵੀ ਉਹਨੂੰ ਮਾਫ ਕੀਤਾ ਜਾਏ। ਭਾਈ ਤਾਰੂ ਸਿੰਘ ਜੀ ਕਹਿੰਦੇ, ਮੈਂ ਮਾਫ ਕਰਨ ਵਾਲਾ ਕੌਣ ਹੋਣਾ, ਮਾਫੀ ਤਾਂ ਪੰਥ ਦੇ ਸਕਦਾ। ਫਿਰ ਜ਼ਕਰੀਆ ਖਾਨ ਨੇ ਭਾਈ ਸੁਬੇਗ ਸਿੰਘ ਨੂੰ ਪੰਥ ਕੋਲ ਭੇਜਿਆ। ਜ਼ਕਰੀਆ ਖਾਨ ਦਾ ਨਾਂ ਸੁਣਦਿਆਂ ਸਿੰਘਾਂ ਦੇ ਹਿਰਦੇ ਦੇ ਅੰਦਰ ਇਸ ਤਰ੍ਹਾਂ ਭਾਂਬੜ ਮਚ ਗਏ ਵੀਰ ਰਸ ਦੇ, ਮਾਨੋ ਜੈਸੇ ਕਿਸੇ ਬਰੂਦ ਦੇ ਢੇਰ ਤੇ ਚੰਗਿਆੜਾ ਪੈ ਗਿਆ ਹੋਵੇ। ਭਾਈ ਸੁਬੇਗ ਸਿੰਘ ਜੀ ਕਹਿਣ ਲੱਗੇ, ਖਾਲਸਾ ਜੀ, ਜ਼ਕਰੀਆ ਖਾਨ ਜਿਹਨੇ ਸਿੰਘਾਂ ਦਾ ਕਤਲੇਆਮ ਕੀਤਾ, ਹੁਣ ਪੰਥ ਦੀ ਸ਼ਰਨ ਵਿੱਚ ਆਉਂਦਾ ਹੈ, ਤਾਂ ਕਿਰਪਾ ਕਰੋ, ਸਤਿਗੁਰਾਂ ਦਾ ਸਿਧਾਂਤ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਧ ਸੁਆਮੀ ਸੰਤਾਂ ਨੂੰ ਮਾਫ ਕਰ ਦਿਓ।
ਪੰਥ ਨੇ ਫਿਰ ਫੈਸਲਾ ਕੀਤਾ, ਆਖਦੇ ਭਾਈ ਤਾਰੂ ਸਿੰਘ ਦੇ ਚਰਨਾਂ ਦੀ ਜੁੱਤੀ ਲੈ ਕੇ ਨਾ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਮਾਰੀ ਜਾਏ। ਬਚਨ ਤਾਂ ਉਹੀ ਵਰਤ ਰਹੇ ਆ ਜਿਹੜਾ ਭਾਈ ਸਾਹਿਬ ਨੇ ਕਿਹਾ ਸੀ ਵੀ ਜੁੱਤੀ ਦੇ ਮੂਹਰੇ ਲਾ ਕੇ ਲੈ ਕੇ ਜਾਵਾਂਗਾ। ਕਹਿੰਦੇ ਉਹਨਾਂ ਦੀ ਜੁੱਤੀ ਲੈ ਕੇ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਮਾਰੋ। ਪੰਥ ਦਾ ਹੁਕਮ ਮੰਨ ਕੇ ਭਾਈ ਸੁਬੇਗ ਸਿੰਘ ਜੀ ਆ ਕੇ ਭਾਈ ਤਾਰੂ ਸਿੰਘ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਵੀ ਪੰਥ ਦਾ ਹੁਕਮ ਹੈ। ਕਹਿੰਦੇ ਪੰਥ ਦਾ ਨਾਂ ਸੁਣਿਆ ਤੇ ਐ ਜ਼ਮੀਨ ਤੇ ਹੱਥ ਲਾ ਕੇ ਤੇ ਧੂੜ ਲੈ ਮੱਥੇ ਨੂੰ ਲਾਈ ਵੀ ਪੰਥ ਦਾ ਸੁਨੇਹਾ ਆਇਆ। ਇੰਨਾ ਸਤਿਕਾਰ ਕਰਦੇ ਸਨ ਪੰਥ ਦਾ। ਅਸੀਂ ਤਾਂ ਅੱਜ ਕੱਲ੍ਹ ਪੰਥ ਨੂੰ ਕੁਝ ਸਮਝਦੇ ਹੀ ਨਹੀਂ ਵੀ ਕੀ ਪੰਥ ਹੁੰਦਾ। ਕਹਿੰਦੇ ਪੰਥ ਦਾ ਸੁਨੇਹਾ ਆਇਆ। ਭਾਈ ਸੁਬੇਗ ਸਿੰਘ ਕਹਿੰਦੇ ਪੰਥ ਦਾ ਸੁਨੇਹਾ ਹੈ ਕਿ ਤੁਹਾਡੇ ਚਰਨਾਂ ਦੀ ਜੁੱਤੀ ਜ਼ਕਰੀਆ ਖਾਨ ਦੇ ਸਿਰ ਦੇ ਉੱਤੇ ਮਾਰੀ ਜਾਏ। ਹੁਣ ਜਦੋਂ ਸ਼ਹੀਦ ਕੀਤਾ ਜੁੱਤੀ ਪਤਾ ਨਹੀਂ ਕਿੱਥੇ ਸੀ। ਭਾਈ ਸੁਬੇਗ ਸਿੰਘ ਬਾਜ਼ਾਰ ਵਿੱਚੋਂ ਜੁੱਤੀ ਲਿਆਏ, ਉਹ ਜੁੱਤੀ ਲਿਆ ਕੇ ਭਾਈ ਤਾਰੂ ਸਿੰਘ ਦੇ ਚਰਨੀ ਪਵਾਈ। ਫਿਰ ਉਹੀ ਜੁੱਤੀ ਲਿਜਾ ਕੇ ਜਾ ਕੇ ਫਿਰ ਜ਼ਕਰੀਆ ਖਾਨ ਨੂੰ ਦਿੱਤੀ। ਆਖਿਆ ਪੰਥ ਦਾ ਹੁਕਮ ਹੈ ਕਿ ਤਾਰੂ ਸਿੰਘ ਜੀ ਦੇ ਚਰਨਾਂ ਦੀ ਜੁੱਤੀ ਜਦੋਂ ਤੁਹਾਡੇ ਸਿਰ ਵੱਜੇਗੀ ਤੁਹਾਡਾ ਬੰਨ ਟੁੱਟ ਜਾਏਗਾ। ਜ਼ਕਰੀਆ ਖਾਨ ਕਹਿੰਦਾ ਜੋ ਕਰਨਾ ਛੇਤੀ ਕਰੋ, ਪਰ ਮੇਰਾ ਇਲਾਜ ਕਰ ਦਿਓ ਛੇਤੀ। ਫਿਰ ਉੱਥੇ ਭਾਈ ਸੁਬੇਗ ਸਿੰਘ ਕਹਿੰਦੇ ਵੀ ਇੱਕ ਸ਼ਰਤ ਹੋਰ ਹੈ, ਆ ਜਿਹੜੀਆਂ ਚਰਖੜੀਆਂ ਗੱਡੀਆਂ ਨੇ ਨਾ ਜਿਨ੍ਹਾਂ ਦੇ ਉੱਪਰ ਸਿੰਘਾਂ ਨੂੰ ਚਾੜ੍ਹ ਕੇ ਸ਼ਹੀਦ ਕੀਤਾ, ਪਹਿਲਾਂ ਇਹ ਪੁਟਾ। ਸਿੰਘਾਂ ਦੇ ਸਿਰਾਂ ਦੇ ਗੰਜ ਲਾਏ ਪਏ, ਢੇਰ ਲਾਏ ਪਏ ਨੇ, ਪਹਿਲਾਂ ਉਹਨਾਂ ਦਾ ਸੰਸਕਾਰ ਕਰਨ ਦੇ, ਉਹਨਾਂ ਸਿੰਘਾਂ ਦੇ ਵਾਸਤੇ ਸ਼ਹੀਦ ਗੰਜ ਬਣਾਉਣ ਦੇ। ਜ਼ਕਰੀਆ ਖਾਨ ਕਹਿੰਦਾ ਮੈਨੂੰ ਮੰਗਾਂ ਮਨਜ਼ੂਰ ਨੇ। ਤਾਂ ਕ੍ਰੋਧ ਵਿੱਚ ਆਇਆ ਹੋਇਆ ਜ਼ਕਰੀਆ ਖਾਨ ਫਿਰ ਇੱਕ ਗੱਲ ਕਹਿਣ ਲੱਗਾ, ਜਾਓ ਜੰਡਿਆਲੇ ਜਾ ਕੇ ਉਹ ਹਰ ਭਗਤ ਨਿਰੰਜਨੀਆਂ ਫੜ ਕੇ ਲਿਆਓ ਜਿਹਨੇ ਮੇਰੇ ਕੋਲੋਂ ਜ਼ੁਲਮ ਕਰਾਇਆ। ਸਿਪਾਹੀ ਉਸੇ ਵਕਤ ਗਏ, ਹਰ ਭਗਤ ਨਿਰੰਜਨੀਆਂ ਫੜ ਕੇ ਲਿਆਏ। ਆਖਣ ਲੱਗਾ ਦੁਸ਼ਟਾ, ਤੇਰੇ ਕਹਿਣ ਤੇ ਮੈਂ ਇੱਕ ਬ੍ਰਹਮ ਗਿਆਨੀ ਸਿੱਖ ਮਾਰ ਦਿੱਤਾ ਜੇ, ਤੇਰੀ ਵਜ੍ਹਾ ਕਰਕੇ ਹੋਇਆ। ਹੁਕਮ ਕੀਤਾ ਜਾਓ ਇਹਨੂੰ ਰਾਮਗੜੀਆ ਧਰਮਸ਼ਾਲਾ ਲੈ ਜਾਓ ਜਿੱਥੇ ਭਾਈ ਤਾਰੂ ਸਿੰਘ ਜੀ ਬੈਠੇ ਸਨ, ਇਹਨੂੰ ਜਾ ਕੇ ਨਾ ਉੱਥੇ ਕੋਰੜੇ ਮਾਰ ਮਾਰ ਕੇ ਮਾਰ ਦਿਓ ਇਹਨੂੰ। ਜਿਹਨੇ ਸਾਰੀ ਜ਼ਿੰਦਗੀ ਸਿੰਘਾਂ ਦੀ ਮੁਖਬਰੀ ਕੀਤੀ ਸੀ ਹਰ ਭਗਤ ਨਿਰੰਜਨੀਆ, ਉਹਨੂੰ ਰਾਮਗੜੀਆ ਧਰਮਸ਼ਾਲਾ ਦੇ ਮੂਹਰੇ ਲਿਜਾਇਆ ਗਿਆ। ਸਿਪਾਹੀਆਂ ਨੇ ਕੋਰੜੇ ਮਾਰ ਮਾਰ ਕੇ ਉਹਦੀ ਜਾਨ ਕੱਢ ਦਿੱਤੀ। ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ। ਭਾਈ ਤਾਰੂ ਸਿੰਘ ਦੀ ਜੁੱਤੀ ਜ਼ਕਰੀਆ ਖਾਨ ਦੇ ਸਿਰ ਵਿੱਚ ਵੱਜੀ ਤੇ ਉਹਨੂੰ ਸੁੱਖ ਮਿਲਿਆ, ਬੰਨ ਟੁੱਟਿਆ ਉਹਦਾ। ਪਰ ਉਹ ਕੋਈ ਪੱਕਾ ਇਲਾਜ ਨਹੀਂ ਸੀ। ਉਹਨੂੰ ਫੇਰ ਬੰਨ ਪੈਂਦਾ, ਫਿਰ ਜੁੱਤੀ ਸਿਰ ਵਿੱਚ ਮਾਰੀ ਜਾਂਦੀ ਹੈ। ਪੰਦਰਾਂ ਦਿਨ ਲਗਾਤਾਰ ਸਿਰ ਵਿੱਚ ਜੁੱਤੀਆਂ ਵੱਜਦੀਆਂ ਰਹੀਆਂ, ਸਿਰ ਪੋਲਾ ਹੋ ਗਿਆ ਜ਼ਕਰੀਆ ਖਾਨ ਦਾ।
ਤੇ ਸਾਧ ਸੰਗਤ ਜੀ, ਇੱਧਰ ਭਾਈ ਤਾਰੂ ਸਿੰਘ ਜੀ ਬਿਨਾਂ ਖੋਪਰ ਤੋਂ ਬਿਰਾਜੇ ਨੇ। ਸਾਧ ਸੰਗਤ, ਇੱਧਰ ਜ਼ਕਰੀਆ ਖਾਨ ਜਿਹੜਾ ਸੀ ਆਪਣੇ ਪ੍ਰਾਣ ਤਿਆਗ ਗਿਆ। ਭਾਈ ਤਾਰੂ ਸਿੰਘ ਨੇ ਆਖਿਆ ਸੀ ਨਾ ਕਿ ਜੁੱਤੀ ਦੇ ਮੂਹਰੇ ਲਾ ਕੇ ਤੈਨੂੰ ਲੈ ਕੇ ਜਾਵਾਂਗਾ, ਏਦਾਂ ਨਹੀਂ ਜਾਂਦਾ। ਇੱਕ ਸਾਧ ਬਚਨ ਅਟਲਾਦਾ। ਸਾਧੂਆਂ ਦੇ ਬਚਨ ਕਹੇ ਹੋਏ ਸੱਚੇ ਨੇ, ਜੋ ਕਹਿ ਦਿੰਦੇ ਨੇ ਉਹ ਅਟਲ ਹੈ। ਭਾਈ ਸਾਹਿਬ ਨੇ ਬਚਨ ਕੀਤਾ ਤੇ ਐਸਾ ਹੀ ਹੋਇਆ। ਜ਼ਕਰੀਆ ਖਾਨ ਦੇ ਪ੍ਰਾਣ ਨਿਕਲੇ ਤੇ ਨਿਕਲੇ ਵੀ ਪ੍ਰਾਣ ਭਾਈ ਤਾਰੂ ਸਿੰਘ ਦੀ ਜੁੱਤੀ ਦੇ ਨਾਲ ਹੀ ਹੈ। ਆ ਕੇ ਭਾਈ ਸੁਬੇਗ ਸਿੰਘ ਨੇ ਖਬਰ ਦਿੱਤੀ ਕਿ ਜ਼ਕਰੀਆ ਖਾਨ ਪਾਪੀ ਨਰਕ ਸਿਧਾਰ ਗਿਆ। ਫਿਰ ਬਾਈਵੇਂ ਦਿਨ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਨੇ ਆਪਣਾ ਪੰਜ ਭੂਤਕ ਸਰੀਰ ਤਿਆਗਿਆ ਤੇ ਸੱਚਖੰਡ ਪਿਆਨਾ ਕਰ ਗਏ। ਤੇ ਭਾਈ ਰਤਨ ਸਿੰਘ ਭੰਗੂ ਜੀ ਇੱਕ ਸ਼ਬਦ ਲਿਖਦੇ ਨੇ ਕਿ ਜਦੋਂ ਭਾਈ ਤਾਰੂ ਸਿੰਘ ਜੀ ਸੱਚਖੰਡ ਗਏ ਨਾ, ਕਹਿੰਦੇ ਭਾਈ ਤਾਰੂ ਸਿੰਘ ਨੇ ਜੁੱਤੀ ਲਾਹ ਲਈ, ਉਹਨਾਂ ਨੇ ਨਕਸ਼ਾ ਬੰਨਿਆ। ਜ਼ਕਰੀਆ ਖਾਨ ਇੱਧਰ ਮਰ ਗਿਆ, ਭਾਈ ਸਾਹਿਬ ਜੀ ਵੀ ਸੱਚਖੰਡ ਨੂੰ ਚੱਲ ਪਏ। ਕਹਿੰਦੇ ਜੁੱਤੀ ਮਾਰਦਿਆਂ ਮਾਰਦਿਆਂ ਜ਼ਕਰੀਆ ਖਾਨ ਨੂੰ ਨਰਕਾਂ ਤਾਈਂ ਛੱਡ ਕੇ ਆਏ, ਨਰਕਾਂ ਤਾਈਂ। ਐਸੀ ਭੈੜੀ ਮਾਰ ਉਹਨੂੰ ਪਈ। ਇਹ ਸੁਭਾਵਿਕ ਹੈ, ਜਿਹੜਾ ਪਾਪ ਕਰਦਾ ਹੈ, ਜ਼ੁਲਮ ਕਰਦਾ ਹੈ, ਉਹਦਾ ਬੇਲੀ ਕੋਈ ਨਹੀਂ ਬਣਦਾ। ਪਾਪ ਕਮਾਵੰਦਿਆਂ ਤੇਰਾ ਕੋਈ ਨਾ ਬੇਲੀ ਰਾਮ। ਜ਼ਕਰੀਆ ਖਾਨ ਨੇ ਆਪਣੇ ਜੀਵਨ ਕਾਲ ਵਿੱਚ ਇਤਨਾ ਜ਼ੁਲਮ ਕੀਤਾ, ਇਤਨਾ ਜ਼ੁਲਮ ਕੀਤਾ, ਉਹਨੇ ਨਗਰ ਵਿੱਚ, ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਕੋਈ ਵੀ ਸਿੱਖ ਜਿਉਂਦਾ ਨਹੀਂ ਸੀ ਰਹਿਣ ਦਿੱਤਾ। ਜਿੱਥੇ ਕੋਈ ਸਿੰਘ ਮਿਲਣਾ ਉੱਥੇ ਕਤਲ ਕਰਾ ਦੇਣਾ, ਸਿੰਘਾਂ ਦੇ ਸਿਰਾਂ ਦੇ ਮੁੱਲ ਪਾ ਦਿੱਤੇ। ਤੇ ਸਿੰਘ ਮਜਬੂਰ ਹੋ ਗਏ ਜੀ ਜੰਗਲ ਬੇਲਿਆਂ ਵਿੱਚ ਰਹਿਣ ਦੇ ਲਈ। ਇਥੋਂ ਤਾਈਂ ਕਿ ਭਾਈ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਦਾ ਬੰਦ ਬੰਦ ਇਹਨੇ ਕਟਾਇਆ, ਭਾਈ ਤਾਰੂ ਸਿੰਘ ਦਾ ਖੋਪਰ ਲਹਾਇਆ, ਭਾਈ ਮਹਿਤਾਬ ਸਿੰਘ ਨੂੰ ਚਰਖੜੀ ਤੇ ਚਾੜਿਆ। ਪਤਾ ਨਹੀਂ ਕਿੰਨੇ ਕੁ ਸਿੰਘ ਸਨ ਜਿਨ੍ਹਾਂ ਸਿੰਘਾਂ ਦੇ ਨਾਲ ਇਹਨੇ ਅੱਤ ਦਾ ਜ਼ੁਲਮ ਕੀਤਾ, ਇਹਨੇ ਅੱਤ ਦੇ ਪਾਪ ਕਮਾਏ। ਤੇ ਇਹੋ ਜਿਹਾ ਫਿਰ ਜਿਹੜਾ ਮਨੁੱਖ ਹੁੰਦਾ ਹੈ ਨਾ, ਭਗਤ ਰਵਿਦਾਸ ਜੀ ਉਹਨਾਂ ਦੀ ਬਾਬਤ ਕਹਿੰਦੇ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਇਹੋ ਜਿਹੇ ਪਾਪੀ ਅੰਤਕਾਲ ਨੂੰ ਫਿਰ ਨਰਕਾਂ ਨੂੰ ਚਾਲਾ ਪਾ ਜਾਂਦੇ ਨੇ। ਨਾਨਕ ਚਿਰੰਕਾਲ ਦੁੱਖ ਭੋਗਤੇ, ਫਿਰ ਨਰਕਾਂ ਵਿੱਚ ਜਾ ਕੇ ਚਿਰੰਕਾਲ ਬੜਾ ਲੰਮਾ ਸਮਾਂ ਫਿਰ ਦੁੱਖ ਭੋਗਦੇ ਰਹਿੰਦੇ ਨੇ। ਦੁੱਖਾਂ ਦਾ ਸਾਹਮਣਾ ਇਹਨਾਂ ਨੂੰ ਕਰਨਾ ਪੈਂਦਾ ਹੈ। ਰਾਜ ਸੱਤਾ ਬੰਦੇ ਦੀ ਬੁੱਧੀ ਨੂੰ ਭ੍ਰਸ਼ਟ ਕਰ ਦਿੰਦੀ ਹੈ। ਕੋਈ ਵੀ ਮਨੁੱਖ ਹੈ ਜੀ, ਉਹਦੀ ਬੁੱਧੀ ਭ੍ਰਸ਼ਟ ਹੋ ਜਾਂਦੀ ਹੈ। ਅਕਸਰ ਚਾਹੇ ਉਹ ਪੁਰਾਣਾ ਸਮਾਂ ਸੀ, ਚਾਹੇ ਅੱਜ ਦਾ ਸਮਾਂ, ਇਹ ਸਾਰਾ ਵਰਤਾਰਾ ਇਦਾਂ ਹੀ ਵਰਤਦਾ ਹੈ। ਉਹਨਾਂ ਸਮਿਆਂ ਵਿੱਚ ਜਿਨ੍ਹਾਂ ਨੇ ਸੱਚ ਦਾ ਰਾਹ ਚੁਣਿਆ ਤੇ ਜਿਹੜੇ ਲੋਕ ਜ਼ੁਲਮ ਕਰਨ ਵਾਲੇ ਜ਼ਾਲਮੀ, ਉਹਨਾਂ ਨੇ ਉਹਨਾਂ ਤੇ ਅਤਿਆਚਾਰ ਕੀਤਾ। ਤੇ ਅਜੋਕਾ ਸਮਾਂ ਵੀ ਐਸਾ ਹੈ। ਅਜੋਕੇ ਸਮੇਂ ਦੇ ਵਿੱਚ ਵੀ ਜਿਹੜਾ ਸੱਚ ਦੇ ਰਾਹ ਤੇ ਤੁਰਨ ਦਾ ਯਤਨ ਕਰਦਾ, ਕਿੰਨੇ ਸਿੰਘ ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਉੱਠ ਕੇ ਆਵਾਜ਼ ਉਠਾਈ, ਉਹਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਬੰਦ ਕਰ ਦਿੱਤਾ। ਕੱਲ੍ਹ ਦੀ ਘਟਨਾ, ਇੱਕ ਸਿੰਘ ਜਿਹੜਾ ਭਾਈ ਪ੍ਰਵਿੰਦਰ ਸਿੰਘ ਨਸ਼ੇ ਦੇ ਖਿਲਾਫ ਬੋਲਦਾ ਸੀ, ਉਹਨੂੰ ਚੁੱਕ ਕੇ ਜੇਲ੍ਹ ਵਿੱਚ ਸੁੱਟ ਦਿੱਤਾ। ਕਿਉਂ? ਤੁਸੀਂ ਕਿਉਂ ਨਸ਼ੇ ਦੇ ਤਸਕਰਾਂ ਦੇ ਖਿਲਾਫ ਬੋਲਦੇ ਹੋ? ਕਿਉਂ ਬੋਲਦੇ ਹੋ? ਦੇਖੋ, ਇੱਕ ਪਾਸੇ ਕੋਈ ਚੰਗਾ ਕਰਮ ਕਰ ਰਿਹਾ ਹੈ, ਉਸ ਮਨੁੱਖ ਦਾ ਸਾਥ ਦੇਣ ਦੀ ਬਜਾਏ ਪਕੜ ਕੇ ਜੇਲ੍ਹਾਂ ਵਿੱਚ ਸੁੱਟ ਦੇਣਾ, ਇਸ ਤੋਂ ਵੱਡਾ ਜ਼ੁਲਮ ਹੋਰ ਕੀ ਹੋ ਸਕਦਾ? ਪਾਪ ਕਰਨ ਵਾਲੇ ਅੱਜ ਵੀ ਫਿਰਦੇ ਨੇ, ਸੱਚ ਦੇ ਰਾਹ ਤੇ ਤੁਰਨ ਵਾਲੇ ਜੇਲ੍ਹਾਂ ਕੱਟਦੇ ਨੇ। ਖੈਰ, ਇਹ ਚੀਜ਼ ਤਾਂ ਮੁੱਢ ਤੋਂ ਹੀ ਚੱਲੀ ਆ ਰਹੀ ਹੈ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਪਰ ਹਮੇਸ਼ਾ ਯਾਦ ਰੱਖੀਏ, ਕੁਝ ਸਮੇਂ ਵਾਸਤੇ ਆਕਾਸ਼ ਦੇ ਵਿੱਚ ਬੱਦਲ ਚੜ੍ਹਦੇ ਨੇ ਤੇ ਸੂਰਜ ਮੱਧਮ ਪੈ ਜਾਂਦਾ ਹੈ। ਇਹਦਾ ਮਤਲਬ ਇਹ ਨਹੀਂ ਕਿ ਸੂਰਜ ਖਤਮ ਹੋ ਗਿਆ। ਸੂਰਜ ਨੇ ਜ਼ਾਹਰ ਹੋਣਾ ਹੀ ਹੋਣਾ ਹੁੰਦਾ ਹੈ। ਸੱਚ ਮੱਧਮ ਤਾਂ ਪੈ ਸਕਦਾ ਹੈ ਝੂਠ ਦੀ ਧੁੰਦ ਦੇ ਵਿੱਚ, ਪਰ ਸਾਧ ਸੰਗਤ ਸੱਚ ਕਦੇ ਮੁੱਕਦਾ ਨਹੀਂ, ਸੱਚ ਕਦੇ ਖਤਮ ਨਹੀਂ ਹੁੰਦਾ। ਇੱਕ ਨਾ ਇੱਕ ਦਿਨ ਉਹ ਨਵੇਂ ਰੂਪ ਵਿੱਚ, ਨਵੇਂ ਉਜਾਲੇ ਵਿੱਚ ਜ਼ਾਹਰ ਜ਼ਰੂਰ ਹੁੰਦਾ ਹੈ। ਧੰਨ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਆਪ ਜੀ ਦੇ ਚਰਨਾਂ ਵਿੱਚ ਕੋਟਾਨ ਕੋਟ ਨਮਸਕਾਰ ਹੈ, ਜਿਨ੍ਹਾਂ ਨੇ ਸਿੱਖੀ ਸਿਦਕ ਨਿਭਾਉਂਦਿਆਂ ਹੋਇਆਂ ਆਪਣਾ ਆਪ ਸਿੱਖੀ ਤੋਂ ਵਾਰ ਦਿੱਤਾ। ਭਾਈ ਮਹਿਤਾਬ ਸਿੰਘ ਜੀ, ਉਹਨਾਂ ਦੀ ਸ਼ਹਾਦਤ ਇੱਕ ਦਿਨ ਪਹਿਲਾਂ ਹੋਈ ਭਾਈ ਤਾਰੂ ਸਿੰਘ ਤੋਂ। ਜਿਸ ਦਿਨ ਉਹਨਾਂ ਦਾ ਖੋਪਰ ਲਾਹਿਆ ਤੇ ਜ਼ਕਰੀਆ ਖਾਨ ਨੇ ਭਾਈ ਮਹਿਤਾਬ ਸਿੰਘ ਨੂੰ ਵੀ ਚਰਖੜੀ ਉੱਪਰ ਚਾੜ੍ਹ ਕੇ ਸ਼ਹੀਦ ਕੀਤਾ। ਭਾਈ ਮਹਿਤਾਬ ਸਿੰਘ ਜੀ ਦੇ ਚਰਨਾਂ ਤੇ ਵੀ ਕੋਟਾਨ ਕੋਟ ਵਾਰ ਨਮਸਕਾਰ ਹੈ, ਕਿਉਂਕਿ ਉਹਨਾਂ ਦੀ ਘਾਲਣਾ ਵੀ ਬੜੀ ਵੱਡੀ ਹੈ। ਉਹਨਾਂ ਨੇ ਆਪਣਾ ਸਾਰਾ ਜੀਵਨ ਭਾਈ ਮਹਿਤਾਬ ਸਿੰਘ ਹੋਰਾਂ ਨੇ ਪੰਥ ਦੇ ਲੇਖੇ ਲਾਇਆ, ਮੱਸੇ ਰੰਗੜ ਵਰਗੇ ਨੂੰ ਝਟਕਾਇਆ, ਪੰਥ ਦੀ ਸੇਵਾ ਕਰਦੇ ਰਹੇ। ਇੱਕੋ ਹੀ ਮਨ ਵਿੱਚ ਇੱਛਾ ਸੀ ਕਿ ਪੰਥ ਸੁਖੀ ਵਸੇ, ਸੰਸਾਰ ਸੁਖੀ ਵਸੇ। ਜੇ ਸਾਡੇ ਇੱਕ ਦੇ ਦੁੱਖ ਪਾਇਆ ਸੰਸਾਰ ਸੁਖੀ ਵਸਦਾ ਤੇ ਸਾਨੂੰ ਉਹ ਕਬੂਲ ਹੈ। ਤੋ ਅੱਜ ਸਾਵਣ ਦੇ ਮਹੀਨੇ ਦੀ ਵੀ ਆਰੰਭਤਾ ਹੋਈ ਹੈ। ਸਤਿਗੁਰੂ ਸਾਰੀਆਂ ਸੰਗਤਾਂ ਤੇ ਕਿਰਪਾ ਕਰਨ, ਸਭਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਪਰਿਵਾਰਾਂ ਵਿੱਚ ਸੁੱਖ ਵਰਤਾਵਣ, ਸਭ ਨੂੰ ਤੰਦਰੁਸਤੀ ਦੇ ਅਰੋਗਤਾ ਬਖਸ਼ਣ। ਇਸੇ ਤਰ੍ਹਾਂ ਸੰਗਤ ਕਰਦਿਆਂ, ਬਾਣੀ ਪੜ੍ਹਦਿਆਂ, ਗੁਰੂ ਦੇ ਦਰਸ਼ਨ ਕਰਦਿਆਂ ਸਾਡਾ ਇਹ ਵੀ ਸਾਵਣ ਦਾ ਮਹੀਨਾ ਬਤੀਤ ਹੋਵੇ।